ਮੁਹੰਮਦ ਸਦੀਕ ਜੀ ਦਾ ਗਾਣਾ ਸੁਣਦੇ ਹੁੰਦੇ ਸੀ ਬੱਗੀ ਤਿਤਰੀ ਕਮਾਦੋਂ ਨਿਕਲੀ ਉਡਦੀ ਨੂੰ ਬਾਜ ਪੈ ਗਿਆ ਉਹਦੇ ਵਿੱਚ ਇੱਕ ਹੋਰ ਲਾਈਨ ਆਉਂਦੀ ਹੈ ਅਸੀਂ ਛਤਰੀ ਹਿਲਾਈ ਤੇ ਉਹ ਪੈਰ ਕੱਢ ਗਈ ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ ਔਰ ਆਪਾਂ ਕਹਿੰਦੇ ਆ ਨੀਲੀ ਛਤਰੀ ਵਾਲਾ ਮੈਂ ਨੀਲੀ ਛਤਰੀ ਵਾਲੇ ਅੱਗੇ ਅਰਦਾਸ ਕਰਦਾ ਤੁਹਾਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਭਰੀਆਂ ਹੋਣਗੇ ਮੈਂ ਜਦੋਂ ਪਿੰਡ ਹੁੰਦਾ ਸੀ ਜਿੰਦਾਬਾਦ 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 ਮਿਹਰਬਾਨੀ ਜਨਾਬ ਮਿਹਰਬਾਨੀ ਮਿਹਰਬਾਨ ਜਦੋਂ ਮੈਂ ਪਿੰਡ ਹੁੰਦਾ ਸੀ ਤੇ ਗਰਾਊਂਡ 'ਚ ਜਾਂਦੇ ਕਬੱਡੀ ਆਪਣੀ ਮਾਂ ਖੇਡ ਹੈ ਕਬੱਡੀ ਖੇਡਦੇ ਫਿਰ ਥੋੜਾ ਜਿਆ ਸੁਰਤ ਸੰਭਾਲੀ ਤਾਂ ਕਿਲਾ ਰਾਏਪੁਰ ਦੀਆਂ ਖੇਡਾਂ ਬਾਰੇ ਸੁਣਨ ਲੱਗੇ ਟੀਵੀ ਤੇ ਖਬਰਾਂ ਚ 7:30 ਵਾਲੀਆਂ ਖਬਰਾਂ ਚ ਉਹ ਖੇਡਾਂ ਬਾਰੇ ਦਿਖਾਉਂਦੇ ਹੁੰਦੇ ਉਹਦੇ ਚ ਬੈਲ ਗੱਡੀਆਂ ਵੀ ਦੌੜਦੀਆਂ ਹੁੰਦੀਆਂ ਸੀ ਉਹ ਰਮਨ ਕੁਮਾਰ ਪੜਦਾ ਹੁੰਦਾ ਸੀ ਖਬਰਾਂ ਤੇ ਬੜਾ ਚਾਹ ਹੁਣਾ ਦਿਲ ਚ ਵੀ ਅੱਛਾ ਯਾਰ ਇਹ ਕਿਵੇਂ ਹੁੰਦਾ ਉਹ ਹੁਣ ਇੱਧਰ ਆਉਣ ਨਹੀਂ ਦਿੰਦੇ ਇਹ ਕਰਦੇ ਇੱਧਰ ਛੱਡੋ 15 ਕਿਲੋਮੀਟਰ ਤੇ ਸੁਨਾਮ ਹੈ ਉੱਥੇ ਨਹੀਂ ਜਾਣ ਦਿੰਦੀ ਸੀ ਕਹਿੰਦੇ ਖੋਇਆ ਜਾਏਗਾ ਤੂੰ ਪੀੜਾ ਕਹਿੰਦੇ ਉੱਥੇ ਸ਼ਹਿਰ ਚ ਨਹੀਂ ਜਾਣਾ ਪਰ ਦੇਖਣ ਦਾ ਚਾਹ ਸੀ ਅਖਬਾਰ ਪੜ੍ਹਨ ਦਾ ਚਾਹ ਸੀ 1933 ਤੋਂ ਸ਼ੁਰੂ ਹੋਈਆਂ ਜੀ ਖੇਡਾਂ ਆਜ਼ਾਦੀ ਤੋਂ ਵੀ ਪਹਿਲਾਂ ਫਿਰ BBC ਤੇ ਡਿਸਕਵਰੀ ਤੇ ਡਾਕੂਮੈਂਟਰੀ ਦੇਖੀ ਉਹਨਾਂ ਬਾਰੇ ਰਾਸ਼ਟ੍ਰਪਤੀ ਤਾਂ ਕੋਣ ਨੂੰ ਦੇਖਣ ਆਉਂਦੇ ਰਹੇ ਤੇ ਕੁਦਰਤ ਨੇ ਸੰਯੋਗ ਬਣਾਤਾ ਕਲਾਕਾਰੀ ਚ ਆਗੇ ਤੱਕ ਲਾਰੇ ਪੁਰਾੜੇ ਨੇ ਇੱਕ ਵਾਰੀ ਮੇਰੇ ਕੋਲ ਆਏ ਕਹਿੰਦੇ ਵੀ ਖੇਡਾਂ ਤੇ ਪ੍ਰੋਗਰਾਮ ਕਰਾਉਣਾ ਕਿੰਨੇ ਪੈਸੇ ਲਾਉਂਗ ਮੈਂ ਕਹਿੰਦਾ ਪੈਸੇ ਛੱਡੋ ਮੈਨੂੰ ਸਟੇਜ ਤੇ ਹੀ ਲੈ ਜਾਓ ਬਸ ਮਦਾ ਆਪ ਉੱਥੇ ਜਾਣ ਨੂੰ ਕਦੋਂ ਦਾ ਤੜਫੀ ਐ ਨਾ ਸੋ ਇਹ ਪਿਆਰ ਜਿਹੜਾ ਖੇਡਾਂ ਪ੍ਰਤੀ ਪੰਜਾਬੀਆਂ ਦਾ ਇਹਨੂੰ ਕੋਈ ਰੋਕ ਨਹੀਂ ਸਕਦਾ ਇਹਨੂੰ ਕੋਈ ਕਾਨੂੰਨ ਥੋੜੇ ਟਾਈਮ ਲਈ ਚੱਕੇ ਜਾਮ ਕਰ ਸਕਦਾ ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪ੍ਰਮਾਤਮਾ ਦੀ ਇਹ ਗੋਲ ਚੱਕੀ ਜਿਹੜੀ ਬਣਾਈ ਹੋਈ ਹੈ ਧਰਤੀ ਇਹ ਗੋਲ ਚੱਕੀ ਦਾ ਮਾਲਕ ਜਿਹੜਾ ਇਹ ਗੋਲ ਚੱਕੀ ਦਾ ਚਾਲਕ ਜਿਹੜਾ ਉਹ ਰੱਬ ਹੈ ਉਹਦੇ ਹੁਕਮ ਬਿਨਾ ਪੱਤਾ ਨਹੀਂ ਹਿੱਲਦਾ ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਅਸੀਂ ਕਿ ਉਹਨੂੰ ਰੋਕ ਦੋ ਇੱਥੇ ਬੈਨ ਲਾ ਦੋ ਇੱਥੇ ਕਾਨੂੰਨ ਬਣਾ ਦੋ ਉਹਦੇ ਹੁਕਮ ਬਿਨਾ ਪੱਤਾ ਨਹੀਂ ਹਿੱਲਦਾ ਪਰਮਾਤਮਾ ਨੇ ਸਮੱਤ ਬਖਸ਼ੀ ਬਲ ਬਖਸ਼ਿਆ ਅਸੀਂ ਕਹੇ ਵੀ ਆਹ ਤਾਂ ਯਾਰ ਮਤਲਬ ਸਾਡੀਆਂ ਆਪਦੀਆਂ ਖੇਡਾਂ ਨਾਲ ੱੱਕਾ ਹੋ ਰਿਹਾ ਹੈ ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ ਉਹਨਾਂ ਨੇ ਆ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ ਅਸੀਂ ਤਾਂ ਤੱਲੀਆਂ ਲਿਆ ਕੇ ਪਾਉਨੇ ਆ ਚਾਂਜਰਾਂ ਲਿਆ ਕੇ ਪਾਉਂਦੇ ਆ ਨੱਥਾਂ ਦੇ ਅਡਾ ਡੰਗ ਛਿੱਕੜੀਆਂ ਦੇ ਅਡਾ ਡੰਗ ਮੱਥਿਆ ਤੇ ਤਾਜ ਜੋਨੇ ਉਹਨਾਂ ਦੇ ਦੇਸੀ ਘਿਓ ਦੇ ਪੀਪੇ ਵਰਦਾਂ ਵਾਸਤੇ ਆਉਂਦੇ ਆ ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ ਕੀ ਦਿਮਾਗ ਚ ਉਹਦੇ ਆਇਆ ਹੋਊਗਾ ਕਹਿੰਦਾ ਜੀ ਟੌਰਚਰ ਕਰਦੇ ਆ ਉਹ ਅਸੀਂ ਪੁੱਤਾਂ ਤੋਂ ਬੱਦ ਪਿਆਰ ਦੇ ਕੇ ਉਹਨਾਂ ਨੂੰ ਪਾੜ ਦਿਆਂ ਕਦੋਂ ਟੌਰਚਰ ਕਰ ਦਿਆਂ ਦੱਸੋ ਤਾਂ ਸਹੀ ਸਾਨੂੰ ਬਣਾਤਾ ਕਾਨੂੰਨ ਉੱਥੇ ਬੈਠਿਆ ਨੇ ਚਲੋ ਕੋਈ ਨਹੀਂ ਪਰ ਸਾਡੇ ਵਿਰਸੇ ਚ ਜਿਹੜੇ ਬਲਦ ਨੇ ਕੋ ਬਾਲਦ ਵੀ ਕਹਿੰਦੇ ਨੇ ਕਿਸੇ ਇਲਾਕੇ ਚ ਬੈਲ ਵੀ ਕਹਿੰਦੇ ਨੇ ਸਾਡੇ ਬਲਦ ਕਹਿੰਦੇ ਆ ਬਹੁਤ ਨਾਤਾ ਰਿਹਾ ਆਪਸ ਚ ਅੰਨ ਦਾਤਾ ਉਹੀ ਰਿਹਾ ਮੇਰੇ ਦਾਦੇ ਹੋਰ ਹੀ ਦੱਸਦੇ ਕਿ 4 ਵਜੇ ਉੱਠ ਕੇ 4 ਕੀ 3:30 ਵਜੇ ਤਾਰਾ ਚੜ੍ਹਦੇ ਨਾਲ ਦਿਨ ਜੋ ਤੱਕ ਸੂਰਜ ਪੋ ਫੁੱਟਦੀ ਸੀ ਉਹ ਤੱਕ 2 ਕਿੱਲੇ 2.5 ਕਿੱਲੇ ਅਸੀਂ ਵਾਹ ਦਿੰਦੇ ਸੀ ਤਾਂ ਨਾਲ ਹੀ ਜਾਂਦੇ ਸੀ ਫਿਰ ਬਲਦ ਦੀ ਜਾਂਦੇ ਸੀ ਨਾਲ ਤਾਰਾ ਚੜਨ ਵੇਲੇ ਫਿਰ ਸਾਡੇ ਰਿਵਾਜ ਹੈ ਬਲਦ ਮੌਲਾ ਹੋ ਗਿਆ ਉਮਰ ਹੋ ਗਈ ਅਸੀਂ ਉਹਨੂੰ ਵੀ ਹੋੜੇ ਲਾਲਾ ਕੇ ਉਹਨੂੰ ਪਾਸਾ ਦਵਾਉਂਦੇ ਆ ਫਿਰ ਸੁੱਕ ਪਾ ਕੇ ਫਿਰ ਪਾਸਾ ਦਵਾਉਂਦੇ ਆ ਅਸੀਂ ਉਹਨਾਂ ਨੂੰ ਬਜ਼ੁਰਗਾਂ ਵਾਂਗੂ ਬਾਅਦ ਚ ਉਹਨਾਂ ਦੀ ਸੇਵਾ ਕਰਦੇ ਆ ਔਰ ਜਿਹੜੇ ਬੰਦੇ ਨੇ ਕੰਮ ਲੈ ਕੇ ਮੋਲਾਬਾਲਦ ਛੱੜਦਾ ਪਿੰਡ ਚ ਉਹਨੂੰ ਵਧੀਆ ਨਹੀਂ ਸਮਝਿਆ ਜਾਂਦਾ ਯਾਰ ਤੂੰ ਗਲਤ ਬੰਦਾ ਹੈ ਤੂੰ ਮਤਲਬੀ ਬੰਦਾ ਹੈ ਤੂੰ ਬਾਲਦ ਤੋਂ ਕੰਮ ਲੈ ਕੇ ਉਹਨੂੰ ਛੱੜਦਾ ਗਊ ਦੇ ਜਾਇ ਨੂੰ ਵਾਏ ਇਸ ਪੱਤਰ ਤੇ ਸਾਡਾ ਉਹਨਾਂ ਨਾਲ ਪਿਆਰ ਹੈ ਅਸੀਂ ਉਹਨਾਂ ਤੇ ਟੌਰਚਰ ਕਰਾਂਗੇ ਅਸੀਂ ਅਤਿਆਚਾਰ ਕਰਾਂਗੇ ਉਹਨਾਂ ਤੇ ਇਸੇ ਤਰੀਕੇ ਕਬੂਤਰਾਂ ਦਾ ਮੇਰੇ ਦੋ ਤਿੰਨ ਦੋਸਤ ਨੇ ਉਹਨਾਂ ਕੋਲ ਕਬੂਤਰ ਨੇ ਬਦਾਮ ਹੋਰ ਪਤਾ ਨਹੀਂ ਕੀ ਕੀ ਮਤਲਬ ਖੁੱਡੇ ਦੇ ਕੋਲੇ ਹੀ ਬੈਠੇ ਰਹਿੰਦਾ ਉਹ ਉਹਨੂੰ ਹੋਰ ਦੁਨੀਆ ਦੀ ਸੁਰਤੀ ਐ ਨਹੀਂ ਉਹਦੇ ਘਰ ਦੇ ਮੈਨੂੰ ਕਹਿੰਦੇ ਨੇ ਪੁੱਤ ਥੋੜਾ ਜਿਹਾ ਸਮਝਾ ਦੁਨੀਆਦਾਰੀ ਮੈਂ ਕਿਹਾ ਇਹਦੀ ਦੁਨੀਆਦਾਰੀ ਇੱਥੇ ਇਹਨੂੰ ਇਹ ਚੋਂ ਦੁਨੀਆ ਦਿਖੀ ਜਾਂਦੀ ਹੈ ਇਹ ਦੁਨੀਆਦਾਰੀ ਹੈ ਦੁਨੀਆਦਾਰੀ ਹੋਰ ਕੀ ਹੈ ਕਿਸੇ ਨੂੰ ਕਿ ਤੂੰ ਰੱਬ ਦਿਖੀ ਜਾਂਦਾ ਕਿਤੇ ਨੂੰ ਕਿਸੇ ਚੋਂ ਰੱਬ ਦਿਖੀ ਜਾਂਦਾ ਦਿਖੀ ਜਾਂਦੋ ਹਰੇਕ ਦਾ ਆਪਣਾ ਆਪਣਾ ਕਿਆ ਕਿਆ ਪਤਾ ਕਿਸ ਬੇਸਮੇ ਨਾਰਾਇਣ ਮਿਲ ਜਾਏ ਕੀ ਪਤਾ ਕੋਈ ਕਿਸੇ ਬੇਜਵਾਨ ਨੇ ਰਾਹੀ ਰੱਬ ਤੁਹਾਡੇ ਘਰੇ ਆਵੇ ਪੇੜਾ ਵੀ ਤਾਂ ਦਿਨੇ ਆ ਗਊ ਨੂੰ ਕਿ ਭਾਈ ਬੇਜਵਾਨ ਹੈ ਉਹ ਆ ਕੇ ਖੜ ਜਾਂਦੀ ਹੈ ਘਰ ਮੂਰੇ ਉਹਨੂੰ ਪੇੜਾ ਦੇ ਦੇ ਨੇ ਗਾਹਾਂ ਤੁਰ ਪੈਂਦੀ ਕੀ ਪਤਾ ਰੱਬ ਕਿੱਥੇ ਵੱਸਦਾ ਸੋਸੀ ਹੈ ਬਿੱਲ ਲੈ ਕੇ ਆਏ ਬਿੱਲ ਆਪ ਸਰਵਸੰਮਤੀ ਨਾਲ ਵਿਧਾਨ ਸਭਾ ਚੋਂ ਪਾਸ ਹੋ ਗਿਆ ਤੇ ਉਤੋਂ ਬਾਅਦ ਉਹ ਰਾਜਪਾਲ ਕੋਲ ਚਲਾ ਗਿਆ ਰਾਜਪਾਲ ਸਾਹਿਬ ਨਾਲ ਮੈਂ ਗੱਲ ਕੀਤੀ ਉਹਦਾ ਇੱਕ ਫਾਰਮੈਲਟੀ ਹੈ ਇੱਕ ਬਸ ਰਾਸ਼ਟਰਪਤੀ ਜੀ ਕੋ ਚਲਾ ਗਿਆ ਰਾਸ਼ਟਰਪਤੀ ਜੀ ਕੋਲੋਂ ਸਾਈਨ ਹੋ ਕੇ ਜਿਸ ਦਿਨ ਆ ਗਿਆ ਉਸੇ ਦਿਨ ਤੁਸੀਂ ਆਪਣੇ ਨਾਰੇ ਬੱਗੇ ਸ਼ਿੰਗਾਰ ਲਿਓ ਬਸ ਇੱਕ ਥੋੜਾ ਜਿਹਾ ਕਲੋਜ਼ ਉਹਦੇ ਵਿੱਚ ਪਾਇਆ ਹੋਇਆ ਉਹਦੇ ਨਾਲ ਤੁਸੀਂ ਸਹਿਮਤ ਵੀ ਹੋਵੋਗੇ ਸ਼ਾਇਦ ਕਿ ਜਿਸ ਵੇਲੇ ਬੈਲ ਗੱਡੀਆਂ ਦੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਤੇ ਬੈਠਾ ਉਹਦੇ ਹੱਥ 'ਚ ਪ੍ਰਾਣੀ ਡੰਡਾ ਜਾਂ ਆਰ ਨਹੀਂ ਹੋਣੀ ਚਾਹੀਦੀ ਸ਼ਾਬਾਸ਼ ਦੇ ਕੇ ਭਜਾਉਣੇ ਆ ਬਸ ਤੂੰ ਹੀ ਦੇਖ ਲੋ ਇਹ ਬੇਜ਼ੁਬਾਨ ਨੇ ਇਹ ਸੱਚੇ ਨੇ ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ ਆ ਮੈਚ ਫਿਕਸ ਕਰ ਗਏ ਓਏ ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸੌਂਆਂ ਚਕਾਉਂਦੇ ਆ ਮਿੱਟੀ ਦੀਆਂ ਵੀ ਸੌਂਖਾ ਹੋਰ ਰਲਕੇ ਨਹੀਂ ਖੇਡੋਗੇ ਇਹ ਰਲਕੇ ਨਹੀਂ ਭਜਦੇ ਭਾਈ ਇਹਦਾ ਜਿੰਨੀ ਤਾਕਤ ਆ ਉਹ ਪਾਏਦੇ ਨੇ ਉਸ ਸਾਹ ਨੂੰ ਇਹ ਐ ਨਹੀਂ ਹੈਗੇ ਵੀ ਐਸ ਪਿੰਡ ਚੋਂ ਮੈਂ ਜਿੱਤ ਜਾਣਾ ਅਗਲੇ ਪਿੰਡ ਤੂੰ ਮੈਨੂੰ ਜਿਤਾਵੀ ਇਹ ਇੱਥੇ ਫਿਕਸਿੰਗ ਨਹੀਂ ਇਹ ਤਾਂ ਪਰਮਾਤਮਾ ਦੇ ਜੀਨ ਨੇ ਨਹੀਂ ਵੀ ਜਿੱਤੇ ਕੋਈ ਗੱਲ ਨਹੀਂ ਉਹ ਖਰਾਕ ਚ ਕਮੀ ਨਹੀਂ ਆਉਣ ਦਿੰਦੇ ਆਪਾਂ ਕਹਿੰਦੇ ਹੋਰ ਖਰਾਕ ਚਾਰਾਂਗੇ ਉਹ ਗੱਲ ਨਹੀਂ ਐਤਕੀ ਨਹੀਂ ਜਿੱਤੇ ਗਹਾਣਾ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ ਸੋ ਇਹ ਪੰਜਾਬ ਦਾ ਇੱਕ ਰੰਗ ਹੈ ਤੇ ਰੰਗਲੇ ਪੰਜਾਬ ਦਾ ਅਸੀਂ ਸੁਪਨਾ ਦੇਖਿਆ ਹੁਣ ਇਹ ਰੰਗ ਤੋਂ ਬਿਨਾ ਅਸੀਂ ਕਿਵੇਂ ਪੰਜਾਬ ਨੂੰ ਰੰਗਲਾ ਬਣਾ ਲਾਂਗੇ ਸੋ ਅੱਜ ਮੈਂ ਦੇਖ ਕੈਂ ਇੱਧਰ ਵੀ ਐਗਜ਼ਿਬਿਸ਼ਨ ਲੱਗੀ ਆ ਝਾਂਜਰਾਂ ਦੀ ਸਾਰੇ ਜਿਹੜੇ ਘੁੰਗਰੂਆਂ ਦੀ ਬੜੇ ਪਹਿਲਾਂ ਪੁਰਾਣੇ ਗੀਤ ਬਣੇ ਇਹਨਾਂ ਤੇ ਬੜਦਾਂ ਦੀਆਂ ਟੱਲੀਆਂ ਤੇ ਝਾਂਜਰਾਂ ਤੇ ਪਰ ਵਿਚਦੀ ਦੌਰ ਉਹ ਆ ਗਿਆ ਵੀ ਜਿਹੜੇ ਰੱਸਿਆਂ ਨਾਲ ਬੜਦਾਂ ਦੀਆਂ ਗਲਾਂ 'ਚ ਟੱਲੀਆਂ ਪਾਉਂਦੇ ਸੀ ਉਹ ਜ਼ਿਮੀਂਦਾਰ ਦੇ ਗਲ ਦਾ ਫਾਹਾ ਬਣ ਗਿਆ ਆਤਮ ਹੱਤਿਆ ਮ ਕਰਨ ਲੱਗੇ ਖੇਤੀ ਕਾਟੇ ਦਾ ਸੌਦਾ ਹੋ ਗਈ ਹੁਣ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਗਊ ਦੇ ਜਾਂਦਾ ਹੁਣ ਕੀ ਹੋ ਗਿਆ ਚਲੋ ਆਪਾਂ ਕਰ ਲਾਂਗੇ ਠੀਕ ਤੁਸੀਂ ਜਿਸ ਤਰ੍ਹਾਂ ਮੰਤਰੀ ਸਾਹਿਬ ਬੋਲਦੇ ਹੋ ਕਹਿੰਦੇ ਸੀ ਵੀ ਸੇਵੀਆਂ ਚ ਲੂਣ ਪਾਉਣ ਵਾਲੇ ਵੀ ਬਹੁਤ ਨੇ ਰੋੜੇ ਢਕਾਉਣ ਵਾਲੇ ਬਹੁਤ ਨੇ 2022 ਚ ਅੱਜ ਤੋਂ ਯਾਦ ਕਰ ਲੋ 2022 ਜਦੋਂ ਤੁਸੀਂ ਵੋਟ ਪਾਉਣ ਗਏ ਸੀ ਤੁਸੀਂ ਕੋਈ ਭਗਵੰਤ ਮਾਨ ਦਾ ਰਾਹ ਸਾਫ਼ ਨਹੀਂ ਕਰ ਰਹੇ ਸੀ ਤੁਸੀਂ ਆਪ ਦੇ ਮੂਹਰੇ ਖਿੰਡੇ ਹੋਏ ਰੋੜੇ ਸਾਫ਼ ਕਰ ਰਹੇ ਸੀ ਸਾਰੇ ਮੇਰਾ ਕੰਮ ਇਹ ਹੁਣ ਕਿ ਤੁਹਾਡੇ ਮੂਹਰੇ ਜਿਹੜੇ ਰੋੜੇ ਸਿੱਟੇ ਹੋਏ ਨੇ ਕਿਸੇ ਵੀ ਕੰਮ ਚ ਚਾਹੇ ਨੌਕਰੀਆਂ ਦੇਣ ਚ ਚਾਹੇ ਬਿਜਲੀ ਚ ਚਾਹੇ ਇਨਫਰਾਸਟ੍ਰਕਚਰ ਚ ਚਾਹੇ ਜਿਹੜੇ ਮਰਜ਼ੀ ਕੰਮ ਚ ਜਿਹੜੇ ਤੁਹਾਡੇ ਮੂਹਰੇ ਰੋੜੇ ਪੈ ਨੇ ਉਹ ਰੋੜੇ ਚੱਕ ਕੇ ਪਰਾ ਕਰਨਾ ਇਹ ਮੇਰਾ ਫਰਜ਼ ਹੈ ਉਹੀ ਖੰਬੇ ਨੇ ਉਹੀ ਜੈਂਪਰ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਆਉਂਦੀ ਆ ਨਾ ਬਰੋਂ ਬਿਜਲੀ ਦਿਨੇ ਨਾ ਟਰਾਂਸਫਾਰਮਰ ਸੜਿਆ ਕੋਈ ਨਾ ਗ੍ਰਿਡ 'ਚ ਕੋਈ ਪੰਗਾ ਪਿਆ ਅਪਰਸੋਂ ਮੈਂ ਇਧਰ ਉਟਾਲਾਂ ਪਿੰਡ ਉਹਨਾਂ 'ਮੋਗੇ ਲਾਏ ਨੇ ਬਹੁਤ ਸਾਰੇ ਤੁਹਾਡੇ ਪਿੰਡਾਂ ਚ ਵੀ ਆਇਆ ਹੋਊਗਾ ਪਾਣੀ ਹੋਰ ਆਉਣਗਾ ਹੋਰ ਆਊਗਾ ਹਜੇ ਮੋਗੇ ਨਵੇਂ ਬਣਾਏ ਉੱਥੇ ਚਲਾ ਗਿਆ ਬਹਿ ਗਏ ਬਜ਼ੁਰਗ ਬਹਿ ਗਏ ਗੱਲ ਸੁਣਾਈ ਇੱਕ ਬਜ਼ੁਰਗ ਨੇ ਉਹ ਕਹਿੰਦਾ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ ਉਹ ਹਾਥਣੇ ਜਿਹਾ ਆਉਂਦਾ 6 ਵਜੇ ਖੇਤ ਸਾਈਕਲ ਤੇ ਝੋੜਾ ਹੁੰਦਾ ਉਹਦੇ ਕੋਲੇ ਕੁਝ ਲੈ ਕੇ ਚਲਾ ਜਾਂਦਾ 15 ਕਿ ਮਿੰਟਾਂ ਬਾਅਦ ਸਾਨੂੰ ਕਹਿੰਦੇ ਸ਼ੱਕ ਹੋ ਗਿਆ ਬੀ ਇਹ ਨਾ ਚੋਰੀਆਂ ਕਰਦਿਆਂ ਤੂੰ ਇਹ ਮੋਟਰ ਤੇ ਆ ਕੇ ਇਹ ਫਨਿਸ਼ਣ ਕਰਦਾ ਬੋਟ ਪਾਪਾ 15 ਕਿ ਮਿੰਟਾਂ ਚ ਬਾਬ ਸੋ ਜਾਂਦਾ ਵੀ ਇੱਥੇ ਤਾਂ ਰੱਖਿਆ ਹੋਣਾ ਸਮਾਨ ਇਹਨੇ ਕਹਿੰਦੇ ਇੱਕ ਦਿਨ ਅਸੀਂ ਰੋਕ ਲਿਆ ਵੀ ਰੋਕ ਬਈ ਵੀ ਤੂੰ ਕੀ ਕਰਨ ਜਾਂਦਾ ਬਈ 15 ਮਿੰਟ 15 ਮਿੰਟਾਂ ਬਾਅਦ ਤੂੰ ਮੁੜਿਆ ਆਉਣਾ ਕੀ ਕੀ ਕਰਨ ਜਾਂਦਾ ਤੂੰ ਚੋਰੀਆਂ ਏ ਕੱਲਾ ਕੱਲਾ ਹੀ ਏ ਉਹ ਕਹਿੰਦਾ ਮਾਰੇ ਸੋਂ ਤਲਾਸ਼ੀ ਲੈ ਲਓ ਯਾਰ ਐਜੀ ਤਾਂ ਕੋਈ ਗੱਡੀ ਨਹੀਂ ਕਹਿੰਦਾ ਦਿਖਾ ਕਹਿੰਦਾ ਕੀ ਐ ਕਹਿੰਦਾ ਝੋਲੇ ਚ ਤਿੰਨ ਗ੍ਰਿਪ ਜਿਹੜੇ ਆਪਣੇ ਫਰੂਜ ਵਾਲੇ ਉਹ ਕਹਿੰਦੇ ਕੀ ਕਹਿੰਦਾ ਰਾਤ ਨੂੰ ਕੱਢ ਕੇ ਲਿਉਣਾ ਯਾਰ ਕਿਤੇ ਆਟੋਮੈਟਿਕ ਹੀ ਨਾ ਚੱਲ ਪੇ ਪਾਣੀ ਬਹੁਤ ਪਿਆ ਕਹਿੰਦਾ ਪਹਿਲਾਂ ਉਹ ਕਹਿੰਦੇ ਜੀ ਇਹ ਵੀ ਸ਼ਿਕਾਇਤ ਹੋ ਸਕਦੀ ਆ ਹੁਣ ਪੁਲਿਸ ਕੋਲੇ ਵੀ ਰਾਤ ਨੂੰ ਭੋਲਾ ਸਿੰਘ ਸਾਡੀ ਮੋਟਰ ਚਲਾ ਗਿਆ ਜੀ ਬੀ ਸਾਡੇ ਤੇ ਲੱਗਦਾ ਜੀ ਸਾਨੂੰ ਸ਼ੱਕ ਹੈ ਉਹੀ ਹੈ ਜੀ ਬੀ ਮਤਲਬ ਜੀ ਰੋਕੋ ਜੀ ਇਹ ਗੱਲਾਂ ਸ਼ਰਾਰਤੀ ਅੰਸਰ ਮੋਟਰਾਂ ਚਲਾ ਜਾਂਦੇ ਨੇ ਰਾਤ ਨੂੰ ਕਹਿੰਦੇ ਇਹ ਹੈ ਜੀ ਸ਼ਿਕਾਇਤਾਂ ਵੀ ਆਉਣ ਸਕਦੀਆਂ ਨੇ ਜਿਹੜੇ ਹਿਸਾਬ ਨਾਲ ਤੁਸੀਂ ਬਿਜਲੀ ਦੇ ਰਹੇ ਹੋ ਤੇ ਜਿਹੜੇ ਹਿਸਾਬ ਨਾਲ ਸਾਨੂੰ ਕੱਸੀਆਂ ਦਾ ਮੋਗਿਆਂ ਦਾ ਰਜਵਾਹਿਆਂ ਦਾ ਸੂਆਂ ਦਾ ਪਾਣੀ ਮਿਲ ਰਿਹਾ ਹੈ ਕਹਿੰਦੇ ਹੁਣ ਤਾਂ ਬੰਦ ਕਰਨੀ ਆਉਣਾ ਪੈਂਦਾ ਮੋਟਰ ਉਹ ਕਹਿੰਦੇ ਜਿਹੜੇ ਇੱਕ ਇੱਕ ਬਜ਼ੁਰਗ ਮੈਨੂੰ ਕਹਿੰਦਾ ਕਹਿੰਦਾ ਹੁਣ ਬਦਲ ਬੋਦਲ ਨਾ ਦੇਈ ਬਾਈ ਕੋਈ ਕਾਨੂੰਨ ਜਾਂ ਮੈਂ ਕਿਵੇਂ ਕਹਿੰਦਾ ਵੀ ਅੱਧਿਆਂ ਤੋਂ ਵੱਧ ਜਨਰੇਟਰ ਤਾਂ ਤੂੜੀ ਵਾਲੇ ਖੜੇ ਨੇ ਕਹਿੰਦਾ ਮੈਂ ਤਾਂ ਵੇਚਦਾ ਯਾਰ ਕਹਿੰਦਾ ਜੇ ਮੈਂ ਦੁਆਰੇ ਖਰੀਦਣਾ ਪੈ ਗਿਆ ਮੈਨੂੰ ਉਹ 3 ਗੁਣਾ ਕੀਮਤ ਤੇ ਵਾਪਸ ਦੇਊਗਾ ਹੁਣ ਬਦਲ ਨਾ ਨਹੀਂ ਮੈਂ ਕਿਹਾ ਮੈਂ ਬਦਲਦਾ ਨਹੀਂ ਕੁਝ ਨਹੀਂ ਹੁੰਦਾ ਇੰਝ ਚੱਲਣ ਦੇ ਕੋ ਜਨਰੇਟਰ ਜੂਟਰ ਦੀ ਲੋੜ ਹੀ ਨਹੀਂ ਪੈਣੀ ਦਿੰਦੀ ਇਹ ਬਜ਼ੁਰਗਾਂ ਦੀਆਂ ਅਸਲੀ ਗੱਲਾਂ ਨੇ ਜੀ ਜਮਾ ਸੱਚੀਆਂ ਅਜਾ ਸਾਰਾ ਉਹਨਾਂ ਨੂੰ ਇਹ ਪਤਾ ਸੀ ਵਿਧਾਨ ਸਭਾ ਚ ਕੀ ਹੁੰਦਾ ਹੈ ਸਾਰਾ ਪਤਾ ਸੀ ਮੈਂ ਕਿਹਾ ਤੂੰ ਹੀ ਸੁਣਦੇ ਹੋ ਆ ਸੁਣਦੇ ਆ ਅਜ ਤਾਂ ਇਹ ਲਾ ਕੇ ਬੈ ਨਾ ਕਹਿੰਦੇ ਵੀ ਆ ਗਏ ਵੀ ਜਿੰਨਾ ਚਿਰ ਤੂੰ ਨਹੀਂ ਆਉਂਦਾ ਕਹਿੰਦਾ ਫਿਰ ਉਹਨਾਂ ਚਿਰ ਇੱਕ ਦੂਜੇ ਨੂੰ ਪੁੱਛੀ ਜਾਂਦੇ ਰਹਿੰਨੇ ਆ ਗਿਆ ਆਇਆ ਨਹੀਂ ਹਜੇ ਨਹੀਂ ਆਇਆ ਆ ਗਿਆ ਜਦੋਂ ਆ ਗਿਆ ਦੱਸੀ ਫਿਰ ਬਸ ਫਿਰ ਕਹਿੰਦਾ ਨੇ ਆਰਾ ਤਾਂ ਉਹਦੀ ਆਉਂਦਾ ਕਹਿੰਦਾ ਜਦ ਤੂੰ ਆਉਣਾ ਫਿਰ ਜਦੋਂ ਤੂੰ ਆ ਕੇ ਕਹਿਣਾ ਉਹਨਾਂ ਨੂੰ ਪੰਜਾਬੀ ਆਉਂਦੀ ਐ ਪੰਜਾਬੀ ਬੋਲ ਕੇ ਦੇਖੋ ਉਹ ਕਹਿੰਦੇ ਪਹਾੜਾਂ ਪੋੜਾਂ 'ਚ ਪੜੇ ਨੇ ਉਹਨਾਂ ਨੂੰ ਕਿੱਥੇ ਆਉਂਦੀ ਐ ਪੂ ਜਾਣਦਾ ਕਹਿੰਦਾ ਪੱਖੇ ਨੇ ਜੈਂਡੋਰੀਆਂ ਮੈਂ ਕਹਾਂ ਜੀ ਮੈਂ ਤਾਂ ਰਹਿ ਹੀ ਪਿੰਡਾਂ 'ਚ ਸੋ ਜਿਹੜਾ ਧਰਤੀ ਨਾਲ ਜੁੜ ਕੇ ਜਿਹੜਾ ਰਹਿਣਾ ਜੀ ਉਹ ਤੋਂ ਵੱਡਾ ਕੁਛ ਪਰਮਾਤਮਾ ਦਾ ਕੋਈ ਆਸ਼ੀਰਵਾਦ ਨਹੀਂ ਬਹੁਤ ਬੰਦੇ ਆਉਂਦੇ ਐ ਧਰਤੀ ਤੇ ਸਾਹ ਲੈ ਕੇ ਤੁਰ ਜਾਂਦੇ ਆ ਬਹੁਤ ਘੱਟ ਬੰਦਿਆਂ ਨੂੰ ਧਰਤੀ ਆਪਣੇ ਸਤਾ ਤੇ ਤੁਰਨ ਦੀ ਇਜਾਜ਼ਤ ਦਿੰਦੀ ਹੈ ਵੀ ਤੇਰੇ ਕਦਮ ਜਿਹੜੇ ਨੇ ਮੇਰੇ ਸਤਾ ਤੇ ਤੁਰ ਤੇ ਪੈਣ ਤਾਂ ਕੋਈ ਇਜਾਜ਼ਤ ਹੈ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਧਰਤੀ ਨੇ ਸਵਾਗਤ ਕੀਤਾ ਕਿ ਤੁਰ ਤੁਰਿਆ ਫਿਰ ਬਸ ਤੇ ਸੱਚ ਦਾ ਹੋਕਾ ਦੇ ਚਲੋ ਤੁਰੇ ਫਿਰੇ ਤੇ ਸੱਚ ਦਾ ਹੋਕਾ ਦੇ ਸੱਚ ਤੋਂ ਵੱਡਾ ਕੋਈ ਚੀਜ਼ ਹੀ ਨਹੀਂ ਸੋ ਤੁਸੀਂ ਉਹਨਾਂ ਖੇਡਾਂ ਦੇ ਸ਼ੌਕੀਨ ਹੋ ਜਿਹਦੇ ਵਿੱਚ ਬੇਜ਼ੁਬਾਨਿਆਂ ਨੂੰ ਪਿਆਰ ਕੀਤਾ ਜਾਂਦਾ ਆਪਾਂ ਤਾਂ ਜਦੋਂ ਕਣਕ ਵੜਦੇ ਆ ਜਾ ਜੀਰੀ ਵੱਢਦੇ ਆ ਮੱਕੀ ਵੱਢਦੇ ਆ ਆਪਾਂ ਤਾਂ ਜਾਨਵਰਾਂ ਜਨੌਰਾਂ ਵਾਸਤੇ ਉੱਥੇ ਦਾਨ ਛੱਡ ਕੇ ਆਉਂਦੇ ਆ ਵੀ ਆਹ ਜਨੌਰਾਂ ਦਾ ਹਿੱਸਾ ਹੈ ਬਈ ਆਪਾਂ ਤਾਂ ਉਹ ਬੰਦੇ ਆ ਜੀ ਬੇਜ਼ੁਬਾਨਿਆਂ ਦਾ ਇਹ ਉਹਨਾਂ ਦਾ ਭਾਈ ਇਹ ਉਹਨਾਂ ਦੀ ਕਿਸਮਤ ਹੈ ਉਹ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਚਿੜੀ ਦੀ ਚੁੰਝ ਛੋਟੀ ਹੈ ਉਹਦਾ ਚੋਗਾ ਤਾਂ ਹੀ ਪਿਆ ਹੁੰਦਾ ਬਗਲੇ ਦੀ ਚੁੰਝ ਲੰਬੀ ਹੈ ਉਹਨੂੰ ਚੋਗਾ ਵਿੱਚੋਂ ਕੱਢਣਾ ਪੈਂਦਾ ਚੋਗਾ ਹਰੇਕ ਨੇ ਚੁਗਣਾ ਕੋਈ ਕਿਸੇ ਦਾ ਚੋਗਾ ਰੋਕ ਨਹੀਂ ਸਕਦਾ ਕੋਈ ਕਿਸੇ ਦਾ ਕਿਸਮਤਾਂ ਬਦਲ ਨਹੀਂ ਸਕਦਾ ਉਹ ਕਹਿੰਦਾ ਮਤ ਯਕੀਨ ਕਰ ਆਪਣੇ ਹੱਥ ਦੀ ਲਕੀਰਾਂ ਉੱਪਰ ਮਤ ਯਕੀਨ ਕਰ ਆਪਣੇ ਹੱਥ ਦੀ ਲਕੀਰਾਂ ਉੱਪਰ ਨਸੀਬ ਤੋਂ ਉਨ੍ਹਾਂ ਦਾ ਵੀ ਹੁੰਦਾ ਹੈ ਜਿਨਕੇ ਹੱਥ ਹੀ ਨਹੀਂ ਹੁੰਦੇ ਰੋਟੀ ਉਹ ਵੀ ਖਾਂਦੇ ਨੇ ਜਿਨ੍ਹਾਂ ਦੇ ਹੱਥ ਹੀ ਨਹੀਂ ਹੁੰਦੇ ਉਹ ਕੀ ਦਿਖਾਉਣ ਫਿਰ ਵੀ ਕਿਸਮਤ ਕਿੱਥੇ ਲਿਖੀ ਹੋਈ ਹੈ ਸੋ ਇਹ ਬੇਜ਼ਵਾਨਿਆਂ ਦੀ ਕਿਸਮਤ ਹੈ ਏਸੇ ਬਹਾਨੇ ਸੇਵਾ ਹੋਊ ਇਹਨਾਂ ਦੀ ਇਹ ਭੱਜਣਗੇ ਇਹਨਾਂ ਦੇ ਅੰਦਰੋਂ ਚਲੋ ਨਹੀਂ ਜ਼ਾਹਰ ਕਰ ਸਕਦੇ ਖੁਸ਼ੀ ਤਾਂ ਇਹਨਾਂ ਨੂੰ ਵੀ ਹੁੰਦੀ ਹੋਣੀ ਵੀ ਅਸੀਂ ਭੱਜੇ ਆ ਸਾਡਾ ਮਾਲਕ ਨੇ ਸਾਨੂੰ ਸ਼ਾਬਾਸ਼ੀ ਦਿੱਤੀ ਹੈ ਥਾਪੀ ਦਿੱਤੀ ਹੈ ਮੈਂ ਆਪ ਮੇਰੇ ਦਾਦੇ ਨਾਲ ਸੁਹਾਗੇ ਤੇ ਲੱਤਾਂ ਫੜ ਕੇ ਦਾਦੇ ਦੀਆਂ ਵਿਚਾਲੇ ਬੈੰਦਾ ਰਿਆਂ ਤੱਤਾ ਹੈਰ ਤੇ ਤਾਹਾਂ ਆਲਾ ਬਲਦ ਤਗੜਾ ਕਿਉਂਕਿ ਉਹਨੇ ਤਾਹਾਂ ਦੀ ਮੁੰਡਣਾ ਹੁੰਦਾ ਇਧਰ ਨੇ ਤਾਂ ਹੀ ਹੋਣਾ ਖੱਬੇ ਐਂ ਮੋੜਣੀ ਐ ਉਹਨੇ ਲਾਉਣਾ ਸਾਰਾ ਤਾਂ ਹਾਲ ਜਿਹੜਾ ਉਹਦੇ ਤੋਂ ਉੱਤੋਂ ਵਾਲੇ ਦੇ ਉੱਤੋਂ ਵਾਲੇ ਦੇ ਉੱਤੋਂ ਦੀ ਆਉਂਦਾ ਉਹ ਉਹ ਇਹਨਾਂ ਨੇ ਕਦੇ ਹੜਾਈਆਂ ਪਾਈਆਂ ਹੁਣ ਤਾਂ ਪਤਾ ਲੱਗੇ ਇਹਨਾਂ ਨੂੰ ਇਹ ਕਦੇ ਇਹਨਾਂ ਨੇ ਬਲਦ ਜੋੜੇ ਹੁਣ ਗੱਡੇ 'ਚ ਪਤਾ ਲੱਗੇ ਜੂਲਾ ਕੀ ਹੁੰਦਾ ਹੈ ਪੰਜਾਲੀ ਕੀ ਹੁੰਦੀ ਹੈ ਇਹ ਤਾਂ ਹੁਣ ਰਾਜੇ ਨੇ ਵੱਡੇ ਨੇ ਗਨਮੈਨਾਂ ਨਾਲ ਸਕੂਲ ਜਾਂਦੇ ਰਹੇ ਨੇ ਪਹੁੰਚ ਗਨਮੈਨਾਂ ਨਾਲ ਹੀ ਫਿਰਦੇ ਰਹੇ ਨੇ ਬਹੁਤ ਬਾਪੂਆਂ ਨੇ ਪਤਾ ਨਹੀਂ ਕੁਝ ਕੁਝ ਬਣਾ ਤੇ ਫਿਰ ਫਿਰ ਗਨਮੈਨਾਂ ਨਾਲ ਇਹਨੂੰ ਤਾਂ ਕੁਝ ਨਹੀਂ ਪਤਾ ਇਹਨਾਂ ਨੂੰ ਤਾਂ ਉਹੀ ਬਸ ਗੇੜੇ ਜੇ ਦਿੰਦੇ ਫਿਰਦੇ ਐ ਇੱਥੇ ਆਪਾਂ ਆਪਣਾ ਰਗੜਾਈ ਕੀਤੀ ਆ ਰੱਬ ਨੇ ਰੇਤੀ ਲਾ ਲਾ ਕੇ ਅੱਜਾਂ ਤਾਂ ਬੱਤਾ ਪਾ ਪੈਂਚਰ ਲਾ ਲਵੇਂ ਯਾਰ ਤੁਸੀਂ ਸ਼ਰਤ ਲਾ ਲਏ ਇਹਨਾਂ ਨੂੰ ਪੁੱਛੋ ਪੈਂਚਰ ਵਾਸਤੇ ਵਰਤਿਆ ਕੀ ਕੀ ਜਾਂਦਾ ਸਾਈਕਲ ਤੁਹਾਡੇ ਕੋਲੇ ਹੋਵੇ ਪੈਂਚਰ ਦਾ ਸਮਾਨ ਵੀ ਹੋਵੇ ਸੋਲੂਸ਼ਨ ਵੀ ਹੈ ਬੱਠਲ ਵੀ ਹੈ ਪਾਣੀ ਵਾਸਤੇ ਠੀਕ ਹੈ ਖੋਲਣ ਵਾਲਾ ਉਹ ਜਿਹੜਾ ਪੰਨਾ ਉਹ ਵੀ ਹੈਗਾ ਨੇਹਰਾ ਕਿਵੇਂ ਪੈਂਚਰ ਲਾਉਂਗੇ ਜੀ ਮੈਂ ਲਾਇਆ ਹੋਇਆ ਜੀ ਪੰਪ ਨਾਲ ਹਵਾ ਭਰ ਲੋ ਨੇਰੇ ਚ ਪਤਾ ਲੱਗਣਾ ਨਹੀਂ ਹੈਗਾ ਬੱਠਲ ਚ ਕੁਛ ਬੱਠਲ ਦਾ ਕੋਈ ਫਾਇਦਾ ਨਹੀਂ ਟਿਊਬ ਨੂੰ ਕੰਨ ਕੋਲੇ ਕਮਾਈ ਜਾਓ ਜਿੱਥੇ ਜੇ ਥੋੜੀ ਜਿਹੀ ਹਵਾ ਜੀ ਕੰਨ ਚ ਪਈ ਉੱਥੇ ਉਂਗਲ ਰੱਖ ਲੋ ਬਾਰੀਗ ਮਾਰ ਮਾਰ ਕੇ ਸੋਲੂਸ਼ਨ ਲਾ ਕੇ ਚੱਲ ਮੇਰੇ ਭਾਈ ਪਤਾ ਹੋਊਗਾ ਨਾ ਆਹ ਫਰਕ ਆ ਬਸ ਇਹਨਾਂ ਦਾ ਵੀ ਆਪਣਾ ਇਹਨਾਂ ਦੇ ਕਾਨੂੰਨਾਂ ਤੇ ਆਪਣੇ ਕਾਨੂੰਨਾਂ ਦਾ ਆ ਫਰਕ ਆ ਬਸ ਮੈਂ ਅਫਸਰਾਂ ਨੂੰ ਬੁਲਾਇਆ ਮੈਂ ਕਿਹਾ ਇਹ ਬਿਜਲੀ ਜੋ ਹੈ ਦਿਨ ਮੇ ਕਿਉਂ ਨਹੀਂ ਆਤੀ ਇਹ ਰਾਤ ਕੋ 1.5 ਵਜੇ ਕਿਉਂ ਦਿਤਿਓ ਕਹਤਾ ਜੀ ਬੈਸੀ ਪਹਿਲੇ ਸੀ ਬਣਾ ਹੂਆ ਹੈ ਮੈਂ ਕਿਹਾ ਤੁਸੀਂ ਕਦੇ ਨੱਕੇ ਤੇ ਮੀਟਿੰਗ ਕੀਤੀ ਹੈ ਕਹਿੰਦੇ ਨਕਾ ਨਕਾ ਨਹੀਂ ਮੈਂ ਨਕਾ ਨਹੀਂ ਨਕਾ ਨਹੀਂ ਨਕਾ ਨਾ ਨਕਾ ਪੇ ਮੀਟਿੰਗ ਨਹੀਂ ਕੀਤੀ ਮੈਂ ਅਗਲੀ ਮੀਟਿੰਗ ਨੱਕੇ ਤੇ ਰੱਖਾਂਗੇ ਆਪਾਂ ਫਿਰ ਮੈਂ ਤੁਹਾਨੂੰ ਪਤਾ ਵੀ ਨਕਾ ਜਿਹੜਾ ਝੋਨੇ ਦਾ ਕਿਆਰਾ ਡੂੜ ਘੰਟੇ ਪਰ ਜਾਂਦਾ ਜੇ ਟਾਈਮ ਜ਼ਿਆਦਾ ਰੋਣਾ ਤੁਸੀਂ ਮਤਲਬ ਜ਼ਿਆਦਾ ਵਿਲੇ ਹੋਣਾ ਤਾਂ ਜਮਾ ਖੀਰ ਤੋਂ ਵੱਟ ਨੂੰ ਉਹ ਇਧਰ ਨੂੰ ਵੜਦਾ ਉਹ ਦੂਜੇ ਚ ਪੈਣ ਲੱਗ ਜਾਂਦਾ ਉਧਰ ਤੇ ਜਦੋਂ ਇਧਰੋਂ ਭਰ ਗਿਆ ਫੇਰ ਮੈਂ ਕਹਾਂ ਮੈਂ ਕਹਾਂ ਯਾਰ ਤੁਸੀਂ 9 ਤੋਂ 5 ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਹੈ ਯਾਰ ਤੁਸੀਂ ਕਿਸਾਨਾਂ ਦਾ ਜਿਹੜਾ ਦਫ਼ਤਰ ਹੈ ਉਹ ਰਾਤ ਨੂੰ 2:00 ਵਜੇ ਔਰ ਉਹ ਵੀ ਕਦੇ ਆ ਗਈ ਕਦੇ ਚਲੀ ਗਈ ਫੇਰ ਆ ਗਈ ਘੰਟਾ ਫੇਰ ਖਾਲ ਮਰ ਜਾਂਦਾ ਉਸੇ ਕੈਰੇਜ ਫੇਰ ਦੁਬਾਰੇ ਕੱਲ ਨੂੰ ਫੇਰ ਪਾਓ ਹੁਣ ਕੀ ਹੈ ਮੈਂ ਕਹਾਂ ਤੁਸੀਂ 8 ਘੰਟੇ ਚਲ ਕਹੀ ਜਾਓ ਪਰ 10 10 11 11 ਦੇ ਜਓ ਕਿਉਂਕਿ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਬੱਟਾਂ ਆਪਦੀ ਉਹ ਜਿਹੜੀਆਂ ਉੱਤੋਂ ਦੀ ਪਾਣੀ ਕਰ ਲੈ ਪੋਚਣੀਆਂ ਤਾਂ ਉਸੇ ਨੂੰ ਪੈਣ ਗਿਆ ਕਹਿੰਦੇ ਜੇ ਬੱਟ ਪੋਚ ਨਹੀਂ ਕਿਹਾ ਹੁੰਦਾ ਹੈ ਮੈਂ ਕਿਹਾ ਤੁਸੀਂ ਹੁਣ ਤੱਕ ਲੋਕ ਹੀ ਪੋਚਿਆ ਬੱਟ ਪੋਚਣੀ ਵੀ ਸਖਾਵਾਂਗੇ ਤੁਹਾਨੂੰ ਤੇ ਮੈਂ ਕਿਹਾ ਉਹ ਅੱਟ ਉਹ ਬੰਦ ਕਰੂਗਾ ਮੋਟਰ ਮੈਂ ਕਿਹਾ ਆਪ ਆਪ ਬੰਦ ਕਰੂਗਾ ਉਹ ਵੀ ਕੱਲ ਨੂੰ ਲਾ ਲਾਂਗੇ ਯਾਰ ਕਿਹੜੀ ਗੱਲ ਹੈ ਇੱਕ ਵਾਰੀ ਭਰ ਗਿਆ ਦੋ ਦਿਨ ਉਹਨੇ ਮੋਟਰ ਨਹੀਂ ਚਲਾਉਣੀ ਚਾਰ ਵਾਰੀ ਚਲਾਉ ਹਫਤੇ ਚ ਜੇ ਤੁਸੀਂ 10 ਘੰਟੇ ਦਿਓਗੇ 11 ਲਾ ਲਓ ਚਲੋ 11 ਘੰਟਿਆਂ ਨਾਲ ਤੁਸੀਂ ਚਾਰ ਵਾਰੀ ਹਫਤੇ ਚੋ ਪਾਣੀ ਲਾਉਗਾ ਜੇ 11 ਘੰਟੇ ਦਿਓ 8 ਘੰਟਿਆਂ ਨਾਲ ਉਹ ਵੀ ਕੱਟ-ਕੱਟ ਕੇ ਰੋਜ਼ ਲਾਉਗਾ ਉਹ ਹਫਤੇ ਚ ਫਿਰ ਤੁਸੀਂ 8 ਘੰਟਿਆਂ ਸਾਹਿਬ ਨੇ ਕਿੰਨੀ ਬਰਤਾਈ 56 8756 56 ਘੰਟੇ 11 ਘੰਟਿਆਂ ਨਾਲ 4 ਦਿਨਾਂ 'ਚ ਕਿੰਨੀ ਵਰਤੀ 44 ਘੰਟੇ ਮੈਂ ਕਿਹਾ ਨਾਲੇ ਤਾਂ 12-13 ਘੰਟੇ ਬਚਦੇ ਆ ਨਾਲੇ ਉਹ ਖੁਸ਼ ਹੁੰਦਾ ਵੀ ਚਲੋ ਇੱਕੋ ਵਾਰੀ ਹੋ ਗਿਆ ਕੰਮ ਨਹੀਂ ਤਾਂ ਯਾਰ ਕੱਲ ਨੂੰ ਫੇਰ ਆਉਣਾ ਪੈਣਾ ਸੀ ਆਹ ਗੱਲ ਜਦੋਂ ਮੈਂ ਉਹਨਾਂ ਨੂੰ ਸਮਝਾਈ ਮੈਂ ਕਿਹਾ ਤੁਹਾਡੀ ਬਿਜਲੀ ਬਚੂਗੀ ਜ਼ਿਆਦਾ ਦੇ ਕੇ ਜ਼ਿਆਦਾ ਬਿਜਲੀ ਦੇ ਕੇ ਤੁਹਾਡੀ ਬਿਜਲੀ ਬਚੂਗੀ ਅੱਜ ਅੱਜ ਕਹਿੰਦੇ ਜੀ ਇਹ ਅਸੀਂ ਨੇ ਕਦੇ ਨਹੀਂ ਸੋਚਿਆਤਾ ਅਬ ਬਿਜਲੀ ਦਾ ਕੋਈ ਪ੍ਰੋਬਲਮ ਹੀ ਨਹੀਂ ਹੈ ਜੀ ਬਿਜਲੀ ਦਾ ਤਾਂ ਕਮਾਲ ਹੀ ਹੋ ਗਈ ਮੈਂ ਮੈਂ ਤੁਹਾਨੂੰ ਕਿਹਾ ਸੀ ਮੈਂ ਕਿਹਾ ਤੁਹਾਨੂੰ ਵੀ ਤੁਸੀਂ ਇੱਕਦਮ 8 ਘੰਟੇ ਦੇ ਦਿੰਦੇ ਨੇ 8 24 ਦੋ ਦੋ ਘੰਟੇ ਕੱਟ ਦਿੰਦੇ ਹੋ ਫੇਰ ਫੇਰ ਮੰਨ ਲਓ 8 ਦਾ ਮਤਲਬ ਹੈ ਜਿਹੜਾ ਕੰਮ ਉਹਦਾ 8 'ਚ ਹੋਣਾ ਚਾਹੀਦਾ ਉਹ ਤੁਸੀਂ 12 13 'ਚ ਕਰਾਉਂਦੇ ਹੋ ਪੰਜ ਵੱਧ ਦੇ ਰਹੇ ਹੋ ਫਿਰ ਕਹਿੰਦੇ ਬਿਜਲੀ ਨਹੀਂ ਹੈਗੀ ਜੀ ਕੋਲਾ ਦੋ ਦਿਨ ਦਾ ਰਹਿ ਗਿਆ ਜੀ ਫੁਲਾਨਾ ਹੋ ਗਿਆ ਜੀ ਹੁਣ ਕਦੇ ਕੋਲਾ ਨਹੀਂ ਕਦੇ ਮੁੱਕਿਆ ਉਹ ਪਿਆਸ 27 27 ਦਿਨ ਦਾ ਕੋਲਾ ਪਿਆ ਕੋਈ ਕੋਲਾ ਨਹੀਂ ਘਟਦਾ ਜੀ ਥਰਮਲ ਪਲਾਂਟ ਵੀ ਖਰੀਦ ਲਿਆ ਸਰਕਾਰ ਨੇ ਆ ਦੂਜਿਆਂ ਨੂੰ ਵੀ ਕਿਹਾ ਹੋਇਆ ਵੀ ਜੇ ਮੂਡ ਹੋਇਆ ਦੱਸਿਓ ਹਾਂ ਇਹ ਪਹਿਲੀ ਸਰਕਾਰ ਆ ਜਿਹੜੀ ਪ੍ਰਾਈਵੇਟ ਅਦਾਰਿਆਂ ਨੂੰ ਖਰੀਦ ਰਹੀ ਐ ਨਹੀਂ ਤਾਂ ਵੇਚਦੇ ਨੇ ਘਾਟੇ 'ਚ ਦਿਖਾ ਕੇ ਵੇਚ ਦਿੰਦੇ ਨੇ ਕਾਰਨੇ ਐ ਕਿ ਸਰਕਾਰ ਸਾਭੀਆਂ ਕਿਤਾਬੀਆਂ ਦੀਆਂ ਪਿੰਡਾਂ ਵਾਲਿਆਂ ਦੀ ਵੀ ਅਸੀਂ ਕਿਵੇਂ ਆਪਣੇ ਘਰ ਚਲਾਉਣੇ ਨੇ ਕਿਵੇਂ ਲਾਣੇਦਾਰ ਢਿੱਡ ਬੰਨ ਬੰਨ ਗੁਜ਼ਾਰੇ ਕਰਦੇ ਐ ਕਿਵੇਂ ਆੜਤੀਏ ਤੋਂ ਪੈਸੇ ਲਿਆ ਕੇ ਕਿਵੇਂ ਉਹਨੂੰ ਵਰਤਣੇ ਆ ਕਿ ਇਹ ਸਾਰਾ ਇਹ ਉਹੀ ਬੰਦਾ ਦੱਸ ਸਕਦਾ ਜੀ ਜਿਨੇ ਆਪਣੇ ਪਿੰਡੇ ਤੇ ਗਰੀਬੀ ਹਟਾਈ ਹੋਵੇ ਅਸਲ ਚ ਗਰੀਬੀ ਉਹੀ ਦੱਸ ਸਕਦਾ ਜੀ ਜਿਹੜੇ ਸੋਨੇ ਦੀਆਂ ਟੂਟੀਆਂ ਚ ਪਾਣੀ ਪੀਂਦੇ ਐ ਉਹਨਾਂ ਨੂੰ ਗਰੀਬੀ ਦਾ ਨਹੀਂ ਪਤਾ ਹੋ ਸਕਦਾ ਜੀ ਸੋ ਇਸ ਕਰਕੇ ਜਿਨੇ ਬਲੈਕ ਐਂਡ ਵਾਈਟ ਟੀਵੀ ਤੇ ਖਬਰਾਂ ਚ ਬੈਲ ਗੱਡੀਆਂ ਦੀਆਂ ਦੌੜਾਂ ਦੇਖੀਆਂ ਹੋਣ ਉਹ ਹੀ ਦੱਸ ਸਕਦਾ ਵੀ ਬੈਲ ਗੱਡੀਆਂ ਦਾ ਕਾਨੂੰਨ ਬਣਾ ਕੇ ਤੇ ਖੁਸ਼ੀ ਕਿੰਨੀ ਹੁੰਦੀ ਹੈ ਆਪਣੇ ਆਪ ਨੂੰ ਸੋ ਬਹੁਤ ਅੱਜ ਅਲੱਗ ਕਿਸਮ ਦਾ ਪ੍ਰੋਗਰਾਮ ਹੋਇਆ ਵਧਾਈ ਦਿਨਾ ਔਰ ਸਭ ਤੋਂ ਬਾਅਦ ਮੈਂ ਇੱਕ ਹੋਰ ਕੰਮ ਲਈ ਵਧਾਈ ਦੇਣਾ ਤੁਸੀਂ ਬਹੁਤ ਸਾਥ ਦੇ ਰਹੇ ਹੋ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ ਹੈ ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਕਿ ਭਾਈ ਅਸੀਂ ਪਿੰਡ ਚ ਡਰੱਗ ਵਿਕਣ ਨਹੀਂ ਦੇਣੀ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਫੜਿਆ ਗਿਆ ਅਸੀਂ ਜਮਾਨਤ ਨਹੀਂ ਦੇਣੀ ਤੇ ਸਾਨੂੰ ਆਪ ਦੱਸਦੇ ਨੇ ਜੀ ਉਹ ਫਲਾਨਾ ਉੱਥੇ ਹੈ ਜੀ ਉੱਥੇ 8:00 ਵਜੇ 8:00 ਮਿੰਟ ਤੇ ਡਰੱਗ ਵਿਕਦੀ ਹੈ ਜੀ ਫਲਾਨਾ ਫਲਾਨਾ ਵੇਚਦਾ ਹੈ ਜੀ ਅਸੀਂ ਇਹਨਾਂ ਪੀੜਾ ਪੰਜਾ ਚੱਕਿਆ ਹੋਇਆ ਅਸੀਂ ਜਾ ਵੜਦੇ ਆ ਉੱਥੇ ਬੀ ਆਜਾ ਭਰਾਵਾ ਪਹਿਲਾਂ ਤਾਂ ਆ ਢਾਈਏ ਜਿਹੜਾ ਤੂੰ ਬਣਾਇਆ ਕਿਸੇ ਦੇ ਘਰ ਚ 70 ਬਿਸ਼ਾ ਕੇ ਕਿਸੇ ਦੇ ਘਰ ਚ ਚਿੱਟੇ ਰੰਗ ਦੇ 70 ਬਿਸ਼ਾ ਕੇ ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਚੁੰਨੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੀਆਂ ਕਰਕੇ ਤੇ ਆਪ ਤੁਸੀਂ ਮਹਿਲ ਪਾ ਕੇ ਤੇ ਉੱਥੇ ਦੀਪਮਾਲਾ ਚਲਾਓਗੇ ਇਹ ਤਾਂ ਨਹੀਂ ਚੱਲਣ ਦੇਂਦੇ ਫਿਰ ਦੀਪਮਾਲਾ ਸੀ ਇੱਥੇ ਚੋਰੀ ਦੇ ਪੁੱਤ ਕਦੇ ਗੱਬਰੂ ਨਹੀਂ ਹੁੰਦੇ ਪੰਜਾਬੀ ਦੀ ਕਹਾਵਤ ਹੈ ਇੱਥੇ ਨਿਕਲੂ ਸਾਰਾ ਹੁਣ ਜਦੋਂ ਫੜ ਲੇ ਹੁਣ ਉਹਦੇ ਹੱਕ ਚ ਫਿਰਦੇ ਨੇ ਤਿੰਨ ਚਾਰ ਬਹੁਤ ਮਾੜਾ ਹੋਇਆ ਕਹਿੰਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ ਅੱਛਾ ਮੈਂ ਕੱਲਾ ਮਨੁੱਖ ਹੋ ਹੀ ਰਹਿ ਗਿਆ ਅਸੀਂ ਤਾਂ ਡੰਗਰੀ ਰਹਿ ਗਏ ਫਿਰ ਸਾਡੇ ਅਧਿਕਾਰ ਹੀ ਐ ਨਹੀਂ ਕਦੇ ਉਹ ਮਨ ਉਹ ਅਧਿਕਾਰ ਹੀ ਉਹਨਾਂ ਦੇ ਸਮਝਦੇ ਤਹਾਨਿਆਂ ਦੇ ਉਹਨਾਂ ਵਾਸਤੇ ਮਨੁੱਖੀ ਅਧਿਕਾਰ ਆਪਾਂ ਨੂੰ ਤਾਂ ਉਹ ਕੀੜੀਆਂ ਮਕੌੜੀਆਂ ਪੇਡਾਂ ਬੱਕਰੀਆਂ ਸਮਝਦੇ ਐ ਐਸੇ ਕਰਕੇ ਫਰਕ ਹੈ ਉਹ ਕੱਲੇ ਇੱਕ 엘ੀਟ ਕਲਾਸ ਦੇ ਅਧਿਕਾਰਾਂ ਦੀ ਗੱਲ ਕਰਦੇ ਐ ਅਸੀਂ ਬੇਜ਼ਵਾਨਿਆਂ ਦੇ ਵੀ ਅਧਿਕਾਰਾਂ ਦੀ ਗੱਲ ਕਰਦੇ ਆ ਬਸ ਇੰਨਾ ਫਰਕ ਮੈਨੂੰ ਤੁਸੀਂ ਜਿੰਨਾ ਪਿਆਰ ਦਿੱਤਾ ਜੇ ਮੈਂ ਹਰੇਕ ਸਾਹ ਬਾਅਦ ਵੀ ਧੰਨਵਾਦ ਕਰੀ ਜਾਮਾ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਉਣ ਵਾਸਤੇ ਪਰ ਮੈਨੂੰ ਇੰਨਾ ਕੁ ਤਸੱਲੀ ਹੈ ਦੋਨੇ ਟਾਈਮ ਅਰਦਾਸ ਇਹੀ ਕਰਦਾ ਪ੍ਰਮਾਤਮਾ ਬਲ ਬਖਸ਼ੀ ਸਮੱਤ ਬਖਸ਼ੀ ਜਿਹੜੇ ਕੰਮ ਲਾਤਾ ਹੁਣ ਉਹ ਕਰਾ ਕੇ ਹੱਟੇ ਪੂਰਾ ਬਲ ਬਖਸ਼ ਦੀ ਬਸ ਵੀ ਫਾਈਲਾਂ ਤੇ ਸਾਈਨ ਹੋ ਜਾਣ ਲੋਕਾਂ ਦੀਆਂ ਹੱਕਾਂ 'ਚ ਮੈਨੂੰ ਕੋਈ ਮੈਂ ਅਗਲੀਆਂ ਵੋਟਾਂ ਜਾਂ ਅਗਲੀਆਂ ਕੋਈ ਉਹ ਮੈਂ ਨਹੀਂ ਗਿਣਦਾ ਪਹਿਲਾਂ ਕਿਹੜਾ ਸੋਚਿਆ ਸੀ ਉਹ ਪਿੰਡ ਦੀ ਮਹਸਾ ਦੀਆਂ ਪੂਛਾਂ ਫੜ ਫੜ ਕੇ ਤਾਂ ਤਾਰੀਆਂ ਸਿੱਖਿਆ ਪਰ ਪਿੰਡੀ ਸੀ ਸਾਰੇ ਪਿੰਡੀ ਨੇ ਮੇਰੇ ਦੋਸਤ ਮਿੱਤਰ ਮੈਂ ਕੱਲ ਉਹਨਾਂ ਨਾਲ ਵੀ ਕਰ ਲੈਣਾ ਅੱਜਕੱਲ ਵੀ ਕਰ ਲੈਣਾ ਸਾਰਿਆਂ ਨਾਲ ਮੈਂ ਕੋਈ ਐ ਨਹੀਂ ਕਿ ਕਈ ਵਾਰੀ ਮੈਂ ਜਦੋਂ ਪਿੰਡ ਜਾਣਾ ਮੈਂ ਸਾਰਿਆਂ ਨੂੰ ਨਾਂ ਲੈ ਕੇ ਬੁਲਾਉਣਾ ਕਿਵੇਂ ਟਹਿਲੇ ਪ੍ਰਗਟ ਕੀ ਹਾਲ ਹੈ ਭੋਲੇ ਹੋ ਤੂੰ ਤੂੰ ਕਿਵੇਂ ਉਹ ਮੈਨੂੰ ਕਹਿੰਦਾ ਯਾਰ ਤੂੰ ਹਜੇ ਵੀ ਸਾਡਾ ਨਾਂ ਜਾਣਦਾ ਮੈਨੂੰ ਹੈਰਾਨੀ ਹੋਈ ਅਸਲ ਚ ਉਹ ਵੀ ਠੀਕ ਨੇ ਆਮ ਤੌਰ ਤੇ ਨਾ ਲੋਕ ਥੋੜੇ ਜੇ ਵੱਡੇ ਹੋ ਜਾਣ ਸਭ ਤੋਂ ਪਹਿਲਾਂ ਆਪਦੇ ਵਾਲਿਆਂ ਨੂੰ ਪੁੱਲ ਦੇ ਬਸ ਜਿੰਨਾਂ ਗੁੱਲੀ ਡੰਡਾ ਖੇਡੇ ਹੁੰਦੇ ਆ ਉਹਨੂੰ ਭੁੱਲ ਜਾਂਦੇ ਆ ਕਹਿੰਦੇ ਵੱਡੇ ਹੋ ਗਏ ਇੱਕ ਚੂਹਾ ਸੀ ਉਹ ਕਿਸੇ ਸੁਨਾਰੇ ਦੀ ਦੁਕਾਨ 'ਚ ਵੜ ਗਿਆ ਤੇ ਹੀਰਾ ਨਿਕਲ ਗਿਆ ਸੁਨਾਰੇ ਨੂੰ ਪਤਾ ਲੱਗ ਗਿਆ ਵੀ ਹੀਰਾ ਨਿਕਲ ਗਿਆ ਜਦੋਂ ਉਹਦੇ ਡੰਡਾ ਚੱਕ ਕੇ ਮੰਗਰ ਪਾਇਓ ਖੁੱਡ 'ਚ ਵੜ ਗਿਆ ਉਹਨੇ ਕਹਿਰ ਹੀਰਾ ਹੀ ਬਹੁਤ ਮਹਿੰਗਾ ਹੈ ਉਹਨੇ ਇੱਕ ਖੁੱਡ ਪੱਟੀ ਉੱਥੇ 100 ਚੂਹਾ ਬੈਠਾ ਹੂ ਕਹਿੰਦਾ ਮੈਂ ਜੋਰੀ ਆ ਮੈਂ ਹੀਰੇ ਤਾਂ ਪਛਾਣ ਸਕਦਾ ਚੂਹੇ ਥੋੜੀ ਪਛਾਣ ਸਕਦਾ ਮੈਂ ਵੀ ਇਹਨਾਂ ਚੋਂ ਕੀ ਦੇ ਢਿੱਡ ਚ ਆਉ ਉਹਨੇ ਇੱਕ ਚੂਹਿਆਂ ਦਾ ਸਪੈਸ਼ਲਿਸਟ ਬੁਲਾ ਲਿਆ ਕਹਿੰਦਾ ਵੀ ਹੀਰਾ ਖਾ ਗਿਆ ਇੱਕ ਯਾਰ ਇਹਨਾਂ ਚੋਂ ਦੱਸ ਦੇ ਉਹ ਕਹਿੰਦਾ ਉਹ ਜਿਹੜਾ